ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਜਿਹਦੇ ਵਿਰੋਧ ਵਿੱਚ ਅੱਜ ਜਲੰਧਰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਸੁਭਾਸ਼ ਜੀ ਦੇ ਨਾਲ।
ਨਮਸਕਾਰ ਸਰ।
ਕੀ ਨਾਮ ਜੀ ਆਪਣਾ?
ਸਰ ਜੀ, ਮੈਂ Subhash Dalhotra, doctor B R Ambedkar mission Hindustan Jalandhar ਸ਼ਹਿਰੀ ਦਾ ਪ੍ਰਧਾਨ।
ਤੇ ਸਰ, ਜਿੱਦਾਂ ਅੱਜ ਤੁਸੀਂ ਬੰਦ ਕੀਤਾ ਗਿਆ, ਜਿਹੜਾ ਕੱਲ ਘਟਨਾ ਹੋਈ ਸੀ ਉਹਦੇ ਵਿਰੋਧ ਵਿੱਚ ਬੰਦ ਕੀਤਾ ਗਿਆ, ਤੇ ਜਨਤਾ ਦਾ ਕਿੰਨਾ ਕੁ ਸਮਰਥਨ ਮਿਲ ਰਿਹਾ ਤੁਹਾਨੂੰ?
ਸਰ ਜੀ ਦੇਖੋ, ਜਿਹੜੀ ਸ਼੍ਰੀ ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਨੂੰ ਇਹ ਕੋਝੀ ਹਰਕਤ ਹੋਈ ਹੈ, ਕੱਲਾ ਦਲਿਤ ਸਮਾਜ ਨਹੀਂ, ਸਾਰੇ ਸਮਾਜਾਂ ਦੇ ਲੋਕਾਂ ਦੇ ਵਿੱਚ ਇਸ ਦੀ ਜਿਹੜੀ ਹੈ ਰੋਸ ਪਾਇਆ ਜਾ ਰਿਹਾ ਔਰ ਸਾਰਾ ਸਮਾਜ ਸਾਡੇ ਨਾਲ ਹੈ।
ਤੇ ਤੁਹਾਡੀ ਮੰਗ ਹੈ ਕਿ ਦੋਸ਼ੀ ਨੂੰ ਜਲਦੀ ਤੋਂ ਸਜ਼ਾ ਮਿਲਣੀ ਚਾਹੀਦੀ ਹੈ?
ਸਰ ਜੀ, ਜਿਹੜੇ ਹੈ ਜਿਹੜਾ ਦੋਸ਼ੀ ਹੈ, ਕੱਲਾ ਦੋਸ਼ੀ ਨਹੀਂ ਹੈ, ਇਹ ਦੋਸ਼ ਕਰਨ ਵਾਸਤੇ ਉਹਨੂੰ ਜਿਹਨੇ ਉਕਸਾਇਆ ਆ ਉਹਦੇ ਤੇ ਵੀ ਦੇਸ਼ ਦਰੋਹ ਦਾ ਪਰਚਾ ਪਰਚਾ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸਾਮ ਦੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ। ਸਾਡੀ ਇਹੀ ਮੰਗ ਹੈ ਸਾਡੀ।
ਤੇ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਤੁਹਾਨੂੰ?
ਸਰ ਜੀ, ਪ੍ਰਸ਼ਾਸਨ ਸਹਿਯੋਗ ਕਰ ਰਿਹਾ ਸਾਡਾ ਔਰ ਬਾਕੀ ਪ੍ਰਸ਼ਾਸਨ ਦਾ ਸਹੀ ਸਹਿਯੋਗ ਤਾਂ ਇਹੀ ਹੋਏਗਾ ਕਿ ਜਿਹੜੇ ਮੁਜਰਮ ਆ ਉਹਨਾਂ ਨੂੰ ਫੜਿਆ ਜਾਵੇ।
ਤੇ ਬੰਦ ਸਿਰਫ ਆਉਣ ਜਾਣੇ ਆਵਾਜਾਈ ਵਾਲਿਆਂ ਨੂੰ ਕੋਈ ਦਿੱਕਤ ਆ ਰਹੀ, ਕੋਈ ਪਰੇਸ਼ਾਨੀ?
ਸਰ ਜੀ, ਕੋਈ ਦਿੱਕਤ ਨਹੀਂ ਆਈ। ਸਕੂਲੀ ਬੱਚੇ ਆ ਜਾ ਰਹੇ, ਜੇ ਕੋਈ ਪ੍ਰੈਗਨੈਂਟ ਹੈ, ਜੇ ਕਿਸੇ ਨੇ ਨੌਕਰੀ ਤੇ ਜਾਣਾ ਹੈ, ਜਿੱਦਾਂ ਕਿ ਕੋਈ ਇੰਟਰਵਿਊ ਵਾਸਤੇ ਜਾਣਾ ਹੈ ਜਾਂ ਕੋਈ ਐਂਬੂਲੈਂਸ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ।
ਤੇ ਸ਼ਾਮ ਕਿੰਨੇ ਕੁ ਵਜੇ ਤੱਕ ਬੰਦ ਦਾ ਸਮਰਥਨ ਮਿਲ ਰਿਹਾ ਜੀ ਤੁਹਾਨੂੰ?
ਸਰ ਜੀ, ਪੰਜ ਵਜੇ ਤੱਕ ਬੰਦ ਦਾ ਸਮਰਥਨ ਮਿਲ ਰਿਹਾ।
ਪੰਜ ਵਜੇ ਤੋਂ ਬਾਅਦ ਧਰਨਾ ਚੱਕ ਦਿੱਤਾ ਜਾਵੇਗਾ?
ਚੱਕ ਦਿੱਤਾ ਜਾਏਗਾ ਸਰ।
ਤੁਸੀਂ ਦੇਖ ਸਕਦੇ ਹੋ ਕਿ ਜਨਤਾ ਦੇ ਵਿੱਚ ਭਾਰੀ ਰੋਸ ਹੈ, ਜਿਹੜੀ ਕੱਲ ਬੁੱਤ ਨਾਲ ਛੇੜਛਾੜ ਕੀਤੀ ਗਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਲ। ਤੇ ਇਹਨਾਂ ਦਾ ਕਹਿਣਾ ਹੈ ਕਿ ਸ਼ਾਮ ਦੇ ਪੰਜ ਵਜੇ ਤੱਕ ਅਸੀਂ ਬੰਦ ਕੀਤਾ ਗਿਆ ਤੇ ਉਸ ਤੋਂ ਬਾਅਦ ਅਜੇ ਤੱਕ ਸ਼ਾਂਤੀਪੂਰਵਕ ਬੰਦ ਜੋ ਚੱਲ ਰਿਹਾ ਹੈ।
ਅੰਬੇਦਕਰ ਜੀ ਹਨ, ਇਹ ਇਕੱਲੇ ਦਲਿਤ ਸਮਾਜ ਦੇ ਨਹੀਂ, ਇਹ ਸਾਰੇ ਸਮਾਜਾਂ ਦੇ ਇਕੱਠੇ ਸਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸੰਵਿਧਾਨ ਦਾ ਨਿਰਮਾਣ ਕੀਤਾ, ਜਿਸ ਸੰਵਿਧਾਨ ਦੇ ਕਰਕੇ ਹਿੰਦੁਸਤਾਨ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਵਧੀਆ ਸੰਵਿਧਾਨ ਵਾਲਾ ਦੇਸ਼ ਜਾਣਿਆ ਜਾਂਦਾ ਹੈ। ਸੋ ਸਾਥੀਓ, ਪਰ ਬਹੁਤ ਹੀ ਦੁੱਖ ਵਾਲੀ ਗੱਲ ਵੀ ਹੈ ਕਿ ਸਾਡਾ ਸਮਾਜ ਇੰਨੀ ਵੱਡੀ ਗਿਣਤੀ ਦੇ ਵਿੱਚ ਹੁੰਦਾ ਹੋਇਆ ਵੀ ਉਨੀ ਮਾਤਰਾ ਦੇ ਵਿੱਚ ਇਕੱਠਾ ਨਹੀਂ ਹੋਇਆ ਜਿੰਨੀ ਮਾਤਰਾ ਦੇ ਵਿੱਚ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ। ਸੋ ਹਿੰਦੁਸਤਾਨ ਦੇ ਵਿੱਚ ਜਲੰਧਰ ਨੂੰ ਦਲਿਤ ਸਮਾਜ ਦਾ ਹੱਬ ਕਿਹਾ ਜਾਂਦਾ ਹੈ। ਸੋ ਅੱਜ ਆਪਾਂ ਸਾਰੇ, ਜਿਹੜਾ ਸਾਡਾ ਪੰਜਾਬ ਸੂਬਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਦਾ ਸਾਂਝਾ ਸੂਬਾ ਹੈ। ਸੋ ਅੱਜ ਜਿਹੜੀ ਚਾਹੇ ਉਹਦੇ ਵਿੱਚ ਕੋਈ ਸਰਕਾਰ ਹੈ, ਚਾਹੇ ਉਹਦੇ ਪਿੱਛੇ ਕੋਈ ਏਜੰਸੀ ਹੈ ਜੋ ਕਿ ਦੇਸ਼ ਦੀ ਔਰ ਇਸ ਪ੍ਰਾਂਤ ਦੀ ਏਕਤਾ ਔਰ ਅਖੰਡਤਾ ਨੂੰ ਢਾਹ ਲਾਉਣਾ ਚਾਹੁੰਦੀ ਹੈ, ਪਰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਔਰ ਜਿਹੜੇ ਉਹਨਾਂ ਦੇ ਬੁਰੇ ਮਨਸੂਬੇ ਆ ਉਹਨਾਂ ਨੂੰ ਕਦੀ ਵੀ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਸੋ ਸਾਰਿਆਂ ਅੱਗੇ ਬੇਨਤੀ ਹੈ ਕਿ ਜਦੋਂ ਵੀ ਸਮਾਜ ਤੇ ਕੋਈ ਭਾਰੀ ਪੈਂਦੀ ਹੈ ਤੇ ਸਾਨੂੰ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਲੈ ਕੇ ਉਸ ਜਗ੍ਹਾ ਤੇ ਪਹੁੰਚਣਾ ਚਾਹੀਦਾ ਹੈ ਜਿੱਥੋਂ ਸਾਡੇ ਲੀਡਰਾਂ ਦੀ ਸਾਨੂੰ ਕਾਲ ਆਉਂਦੀ ਹੈ। ਸੋ ਅੱਜ ਜੋ ਜਿਸ ਵੀ ਵਿਅਕਤੀ ਨੇ ਇਹ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਇਕੱਲੇ ਵਿਅਕਤੀ ਦੀ ਜੁਰਅਤ ਨਹੀਂ ਹੋ ਸਕਦੀ। ਉਹਦੇ ਪਿੱਛੇ ਜੋ ਵੀ ਆਦਮੀ ਬੈਠਾ ਹੈ, ਉਹ ਬਹੁਤ ਹੀ ਖਤਰਨਾਕ ਅਨਸਰ ਹੈ, ਜੋ ਕਿ ਸਾਡੀ ਏਕਤਾ ਅਖੰਡਤਾ ਨੂੰ ਢਹਿ ਲਾਉਣਾ ਚਾਹੁੰਦਾ ਹੈ। ਸੋ ਆਪਾਂ ਸਾਰਿਆਂ ਨੇ ਅੱਜ ਇਕੱਠੇ ਹੋ ਕੇ ਇੱਥੇ ਅੱਜ ਬੰਦ ਦਾ ਐਲਾਨ ਕੀਤਾ ਹੈ। ਸੋ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਸਰਕਾਰ ਨੂੰ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਉਹਨਾਂ ਨੂੰ ਇਹ ਮੈਸੇਜ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਵਿਰੁੱਧ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਜਿਹੜਾ ਸਾਡਾ ਇਹ ਸੰਘਰਸ਼ ਹੈ, ਪੰਜਾਬ ਲੈਵਲ ਤੇ ਨਹੀਂ, ਹਿੰਦੁਸਤਾਨ ਲੈਵਲ ਤੇ ਇਹਨੂੰ ਵਿੱਢਿਆ ਜਾਵੇਗਾ ਔਰ ਸਾਰਾ ਹਿੰਦੁਸਤਾਨ ਸਾਡੇ ਨਾਲ ਸਾਥ ਦੇਵੇਗਾ। ਸੋ ਇੱਕ ਵਾਰ ਫੇਰ ਸਰਕਾਰਾਂ ਨੂੰ ਇਹ ਤਾੜਨਾ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਹਨ, ਇਹਨਾਂ ਤੇ ਨਕੇਲ ਪਾਈ ਜਾਏ, ਤਾਂ ਕੋਈ ਵੱਖ-ਵੱਖ ਤਿਉਹਾਰਾਂ ਤੇ ਵੱਖ-ਵੱਖ ਸਮਿਆਂ ਤੇ ਕੋਝੀਆਂ ਹਰਕਤਾਂ ਕਰਦੇ ਹਨ। ਸੋ ਸਰਕਾਰ ਦੇ ਅਗਰ ਸਰਕਾਰ 'ਚ ਦਮ ਹੋਵੇ, ਸਰਕਾਰ ਦੇ ਡੰਡੇ ਤੇ ਦਮ ਹੋਵੇ, ਤੇ ਹਰਕਤਾਂ ਕਦੇ ਵੀ ਨਹੀਂ ਹੋ ਸਕਦੀਆਂ। ਸਰਕਾਰ ਲੋਕਾਂ ਤੇ ਝੂਠੇ ਪਰਚੇ ਕਰ ਸਕਦੀ ਹੈ, ਇੱਕ ਜੇ ਕਿਸੇ ਕੋਲ ਕਾਗਜ਼ ਨਹੀਂ ਹੈ ਤਾਂ ਉਹਦਾ ਚਲਾਨ ਕੱਟ ਸਕਦੀ ਹੈ, ਪਰ ਜਿਹੜਾ ਦੇਸ਼ ਨੂੰ ਬਰਬਾਦ ਕਰਨਾ ਚਾਹੁੰਦੇ ਹਨ, ਉਹ ਪੰਜਾਬ ਦੀ ਏਕਤਾ।
ਜ- ਬੰਦ ਦਾ ਪੂਰਾ ਅਸਰ ਜਲੰਧਰ ਦੇ ਵਿੱਚ ਜੋ ਟ੍ਰੈਫਿਕ ਵਿਵਸਥਾ ਹੈ, ਪੂਰੀ ਤਰ੍ਹਾਂ ਜਾਮ ਹੋਈ ਪਈ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿ ਇਸ ਸਮੇਂ ਅਸੀਂ ਮੌਜੂਦ ਹਾਂ ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਵਿੱਚ, ਜਿੱਥੇ ਕਿ ਟ੍ਰੈਫਿਕ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਚੌਂਕ ਵਿੱਚ ਰਸਤੇ ਬੰਦ ਕਰ ਦਿੱਤੇ ਗਏ ਹਨ ਤੇ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਜਾਣਦੇ ਹਾਂ ਹਾਲਾਤ।